ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਵੇ, ਪਗੜੀ ਸੰਭਾਲ ਜੱਟਾ। ਮੈਂ ਇਹ ਗਾਣਾ ਕਿਉਂ ਗਾ ਰਹੀ ਹਾਂ? ਮੈਂ ਇਹ ਗਾਣਾ ਇਸ ਕਰਕੇ ਗਾ ਰਹੀ ਹਾਂ ਕਿਉਂਕਿ ਅੱਜ ਆਪਾਂ ਡਿਸਕਸ ਕਰਨ ਵਾਲੇ ਹਾਂ ਪੱਗ ਦੀ ਕਹਾਣੀ।
ਪੱਗ ਬੰਨੀ ਦੇਖੀ? ਮੇਰੇ ਫੇਸਬੁੱਕ ਤੇ ਜਾਇਓ, ਤੁਸੀਂ ਦੇਖਿਓ ਮੈਨੂੰ ਉੱਥੇ ਪੱਗ ਬੰਨੀ, ਮੈਨੂੰ ਕਿੰਨੀ ਸੋਹਣੀ ਲੱਗਦੀ ਹੈ। ਓ ਮਾਈ ਗੋਡ।
ਪੱਗ ਵਾਲੀ ਸੈਲਫੀ ਦਿਖਾ ਦੀ ਬੱਲੀਏ ਨੀ, ਤੇਰੀ ਮੰਮੀ ਸਾਡੀ ਮੈਰਿਜ ਨੂੰ ਹਾਂ ਕਰ ਦੂ। ਪੱਗ ਵਾਲੀ।
ਦੋਸਤੋ, ਸੋਚੋ ਜ਼ਰਾ, ਜੇ ਕੋਈ ਦੂਸਰੇ ਗ੍ਰਹਿ ਤੋਂ ਟੈਲੀਸਕੋਪ ਲਾ ਕੇ ਧਰਤੀ ਵੱਲ ਵੇਖਦਾ ਹੋਵੇ, ਖਾਸ ਕਰ ਪੰਜਾਬ ਵੱਲ ਦੇਖਦਾ ਹੋਵੇ, ਤੇ ਇੱਥੇ ਲੋਕਾਂ ਨੂੰ ਸਿਰ ਦੇ ਉੱਤੇ 8 ਮੀਟਰ ਕੱਪੜਾ ਬੰਨ੍ਹ ਕੇ ਫਿਰਦੇ ਹੋਏ ਦੇਖਦਾ ਹੋਵੇ, ਤਾਂ ਕੀ ਸੋਚਦਾ ਹੋਏਗਾ?
जब बहेगा मेरा लहू भी केसरी और मेरा जवाब भी केसरी।
ਕਿ ਇਹ ਬੰਦੇ ਨੇ ਕੀ ਰੱਖਿਆ ਸਿਰ ਦੇ ਉੱਤੇ? ਉਹਨੂੰ ਕੀ ਪਤਾ ਕਿ ਪੱਗ ਦੀ ਕੀ ਕਹਾਣੀ ਹੈ। ਚਲੋ ਆਪਾਂ ਫਿਰ ਅੱਜ ਡਿਸਕਸ ਕਰੀਏ ਪੱਗ ਦੀ ਕਹਾਣੀ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਪੱਗ ਦੀ ਸ਼ੁਰੂਆਤ ਬਹੁਤ ਹੀ ਲੋੜੀਂਦੇ ਪ੍ਰੈਕਟੀਕਲ ਰੀਜ਼ਨਸ ਕਰਕੇ ਹੋਈ, ਉਹ ਵੀ ਰੇਤੀਲੇ ਇਲਾਕਿਆਂ ਦੇ ਵਿੱਚ, ਜਿੱਥੇ ਕਿ ਟੈਂਪਰੇਚਰ 50 ਡਿਗਰੀ ਤੋਂ ਵੀ ਜ਼ਿਆਦਾ ਚਲੇ ਜਾਂਦਾ ਸੀ ਤੇ ਲੋਕ ਸਿਰ ਤੇ ਕੱਪੜਾ ਬੰਨ੍ਹ ਕੇ ਆਪਣੇ ਆਪ ਨੂੰ ਧੁੱਪ ਤੋਂ ਤੇ ਧੂੜ ਤੋਂ ਬਚਾਇਆ ਕਰਦੇ ਸੀ।
Vous faites un nœud à 30 cm du bord, un nœud rapide, et vous allez placer ce nœud derrière la tête. Vous vrillez ensuite le tissu devant suffisamment fermement pour que le chèche tienne bien sur la tête. Et vous faites un ou deux tours et le bloquez derrière. Vous êtes ainsi bien protégé des UV. Vous libérez la partie arrière et vous pouvez ajuster votre chèche comme vous le souhaitez pour être bien protégé des UV et du sable. Vous voilà bien protégé. Et bien pour ma part, l'aventure continue. Salut!
ਨਾ ਕੋਈ ਧਰਮ, ਨਾ ਕੋਈ ਰੋਬ, ਸਿਰਫ ਜੀਵਨ ਬਚਾਉਣ ਦਾ ਹਥਿਆਰ ਸੀ। ਇਹ ਇੱਕ ਕਿਸਮ ਦੀ ਨੈਚੁਰਲ ਏਅਰ ਕੰਡੀਸ਼ਨਿੰਗ ਸੀ ਜੋ ਸਰੀਰ ਨੂੰ ਗਰਮੀ ਤੋਂ ਬਚਾਉਂਦੀ ਸੀ। ਹੌਲੀ ਹੌਲੀ ਪੱਗ ਲੋਕਾਂ ਦੀ ਸ਼ਾਨ ਤੇ ਮਾਨ ਦੇ ਨਾਲ ਜੁੜ ਗਈ। ਮੁਸਲਮਾਨ ਰਾਜਿਆਂ ਨੇ ਇਸ ਨੂੰ ਰੋਬ ਦੀ ਨਿਸ਼ਾਨੀ ਬਣਾਇਆ।
गाइस, मैं अकबर हूं और आज मैं आया हूं हुमायूं की टूम पर। क्या बनाया है यार, फुल नवाबी वाइब्स।
ਹਿੰਦੂ ਰਾਜਪੂਤ ਤੇ ਮਰਾਠੇ ਇਸ ਨੂੰ ਇੱਜ਼ਤ ਮੰਨਣ ਲੱਗ ਪਏ। ਪੱਗ ਦਾ ਮਤਲਬ ਸੀ ਮੈਂ ਰਾਜਾ ਹਾਂ, ਮੇਰੀ ਇੱਜ਼ਤ ਹੈ ਤੇ ਮੇਰਾ ਰੋਬ ਹੈ।
ਆਹ ਸਾਂਝ ਵਾਲਾ ਇੱਥੇ ਬਹਿ ਜਾ। ਹਾਂ, ਆਰਾਮ ਨਾਲ। ਹੁਣ ਤੂੰ ਕਰ ਲਿਆ ਸ਼ੂਟ। ਇਹ ਇੱਥੇ ਨਾ ਬੈਠ, ਉੱਠ ਖੜ। ਇਹ ਇੱਥੇ ਬਹਿ ਜਾ, ਆਹ ਜਗ੍ਹਾ ਠੀਕ ਹੈ। ਹਾਂ, ਅੱਛਾ ਜੀ, ਬਹਿ ਗਏ। ਹਾਂ, ਇਹ ਵੀ ਜਗ੍ਹਾ ਠੀਕ ਨਹੀਂ ਹੈ। ਇਹ ਮਹਾਰਾਜ ਕੁਰਸੀ ਦਾ ਚੱਕਰ ਆ ਨਾ, ਕੁਰਸੀ ਦਾ ਤਾਂ ਚੱਕਰ ਆ ਸਾਰੇ ਮੁਲਕ ਦੇ ਵਿੱਚ।
ਜੇ ਕਿਸੇ ਦੀ ਪੱਗ ਉਤਾਰ ਲਈ ਜਾਂਦੀ ਸੀ ਤਾਂ ਇਸ ਨੂੰ ਬੜੀ ਬੇਇੱਜ਼ਤੀ ਦੀ ਗੱਲ ਮੰਨਿਆ ਜਾਂਦਾ ਸੀ। ਤੁਹਾਨੂੰ ਹਿੰਦੀ ਫਿਲਮਾਂ ਦਾ ਸੀਨ ਤਾਂ ਯਾਦ ਹੋਏਗਾ ਨਾ, ਜਦੋਂ ਕੁੜੀ ਦਾ ਪਿਓ ਆਪਣੀ ਪੱਗ ਲਾਹ ਕੇ ਮੁੰਡੇ ਵਾਲਿਆਂ ਦੇ ਅੱਗੇ ਰੱਖ ਦਿੰਦਾ ਸੀ ਤੇ ਕਹਿੰਦਾ ਸੀ, ਮੇਰੀ ਬੇਟੀ ਦੀ ਬਰਾਤ ਨਾ ਮੋੜ ਕੇ ਲੈ ਕੇ ਜਾਓ ਜੀ। ਫੇਰ ਗੁਰੂ ਸਾਹਿਬਾਨ ਦੇ ਸਮੇਂ ਪੱਗ ਨੂੰ ਨਵੀਂ ਪਹਿਚਾਣ ਮਿਲੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਦਸਤਾਰ ਦੇ ਨਾਲ ਜੋੜਿਆ। ਹੁਣ ਇਹ ਸਿਰਫ ਰੋਬ ਜਾਂ ਇੱਜ਼ਤ ਹੀ ਨਹੀਂ, ਸਗੋਂ ਧਾਰਮਿਕ ਤੇ ਰੂਹਾਨੀ ਨਿਸ਼ਾਨੀ ਬਣ ਗਈ। ਸਿੱਖਾਂ ਲਈ ਪੱਗ ਦਾ ਮਤਲਬ ਹੈ ਹਿੰਮਤ, ਸਮਾਨਤਾ ਤੇ ਆਤਮ ਗੌਰਵ। ਹੁਣ ਸਿੱਖ ਜਿੱਥੇ ਵੀ ਜਾਂਦੇ ਹਨ, ਉਹਨਾਂ ਦੀ ਪਹਿਚਾਣ ਦਸਤਾਰ ਦੇ ਨਾਲ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਪੱਗ ਬਹੁਤ ਹੱਦ ਤੱਕ ਧਾਰਮਿਕ ਪਛਾਣ ਤਾਂ ਹੈ, ਪਰ ਨਾਲ ਹੀ ਇਹ ਇੱਕ ਫੈਸ਼ਨ ਸਟੇਟਮੈਂਟ ਵੀ ਬਣ ਚੁੱਕੀ ਹੈ।
Now we are going to change the ਝੱਗਾ, ਮਤਲਬ ਅਸੀਂ ਚੱਲੇ ਆ ਨਵਾਂ ਕਾਸਟਿਊਮ ਪਹਿਨਣ ਤੇ ਉਧਰੋਂ ਆ ਗਈ ਹੈ ਕ੍ਰਿਤੀ ਸੈਨਨ। ਓਹੋ, ਕ੍ਰਿਤੀ ਜੀ ਬਹੁਤ ਸੀਰੀਅਸ ਨੇ ਆਪਣੇ ਸ਼ਾਟ ਨੂੰ ਲੈ ਕੇ। ਤੂੰ ਹੀ ਸੀਰੀਅਸ ਹੋ ਜਾ ਸਾਂਝਾ ਵਾਲਿਆ।
ਖਾਸ ਕਰਕੇ ਪੰਜਾਬੀ ਗਾਇਕ ਨੌਜਵਾਨ ਵੱਖ-ਵੱਖ ਰੰਗਾਂ ਦੀ ਪੱਗਾਂ ਬੰਨ੍ਹਦੇ ਨੇ ਤੇ ਸਟਾਈਲ ਵਿਖਾਉਂਦੇ ਨੇ।
ਹਾਏ ਹਾਏ, ਇੰਨਾ ਸੋਹਣਾ ਮੁੰਡਾ, ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ?
ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਪੁੱਟ ਗੱਭਰੂ ਨੇ ਸੋਹਣੇ ਤੇ ਪੱਗਾਂ ਪੋਚਮੀਆਂ। ਪੱਗ ਦਾ ਕੰਮ ਹੁਣ ਧੁੱਪ ਤੋਂ ਬਚਾਉਣਾ ਨਹੀਂ ਰਹਿ ਗਿਆ, ਸਗੋਂ ਸਟਾਈਲ ਦਿਖਾਉਣਾ ਹੋ ਗਿਆ ਹੈ। ਇਹ ਸਫ਼ਰ ਕਾਫੀ ਦਿਲਚਸਪ ਰਿਹਾ ਹੈ, ਇੱਕ ਸਰਵਾਈਵਲ ਟੂਲ ਤੋਂ ਲੈ ਕੇ ਇੱਕ ਫੈਸ਼ਨ ਅਸੈਸਰੀ ਤੱਕ ਦਾ। ਤਾਂ ਦੋਸਤੋ, ਪੱਗ ਦੀ ਕਹਾਣੀ ਸਾਨੂੰ ਦਿਖਾਉਂਦੀ ਹੈ ਕਿ ਕਿਵੇਂ ਇੱਕ ਸਧਾਰਨ ਕੱਪੜਾ, ਜੋ ਪਹਿਲਾਂ ਸਿਰਫ ਬਚਾਵ ਦੇ ਲਈ ਸੀ, ਸਮੇਂ ਦੇ ਨਾਲ ਗੌਰਵ ਦੀ ਨਿਸ਼ਾਨੀ ਬਣਿਆ, ਫਿਰ ਸਿੱਖ ਧਰਮ ਦੀ ਪਛਾਣ ਬਣਿਆ ਤੇ ਹੁਣ ਫੈਸ਼ਨ ਦਾ ਹਿੱਸਾ ਬਣ ਚੁੱਕਿਆ ਹੈ।
ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ, ਕਮੈਂਟ ਕਰੋ, ਹਾਈਪ ਕਰੋ ਤੇ ਸਬਸਕ੍ਰਾਈਬ ਕਰੋ ਤੇ ਬਾਕੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਜੀ।
ਚਲੋ ਜੀ, ਘਰ ਨੂੰ ਚੱਲੀਏ। ਉਹ ਫੈਨ ਜੀ ਆ ਗਏ ਨੇ, ਫੈਨ ਜੀ ਨੇ ਕਰਾਉਣੀ ਫੋਟੋ। ਇਹ ਆ ਤੁਹਾਡਾ ਭਲਾ ਹੋ ਜਾਏ, ਫੈਨ ਜੀ ਮੇਰੇ ਨਾਲੋਂ ਵੀ ਵੱਧ ਐਕਸਾਈਟਡ ਨੇ। Thank you ਵੀਰ ਜੀ, ਬਹੁਤ ਬਹੁਤ ਸ਼ੁਕਰੀਆ। ਫੈਨਾਂ ਨਾਲ ਕਰਾਈ ਫੋਟੋ। ਓਕੇ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਓਕੇ ਜੀ, ਸਤਿ ਸ੍ਰੀ ਅਕਾਲ। ਕਾਪੀ ਟੂ ਆਲ।
ਹੈਲੋ, ਮੈਂ ਬਬਲੀ ਬੋਲਦੀ ਹਾਂ।
ਹੈਲੋ, ਮੈਂ ਬਬਲੀ ਬੋਲਦੀ ਹਾਂ।